ਹਾਂਜੀ ਦੋਸਤੋ, ਅੱਜ ਖੜੇ ਹਾਂ ਜੀ ਪਿੰਡ ਦਿਉਣ, ਤਹਿਸੀਲ ਬਠਿੰਡਾ ਤੇ ਜ਼ਿਲ੍ਹਾ ਮਿੱਤਰੋ ਬਠਿੰਡਾ। ਬਾਈ ਮੰਗੇ ਦੇ ਘਰੋਂ ਆਪਾਂ ਤੁਹਾਨੂੰ ਦੋ ਨਗ ਦਿਖਾਵਾਂਗੇ, ਜਿਹਦੇ ਵਿੱਚੋਂ ਇੱਕ ਮਿੱਤਰੋ ਹੁਣੇ ਹੁਣੇ ਸੂਈ ਮੀਣੀ ਝੋਟੀ, ਇੱਕ ਮਿੱਤਰੋ ਦੂਜੇ ਸੂਏ ਸੂਣ ਵਾਲੀ ਝੋਟੀ, ਵੱਡੇ ਕੱਦ ਕਾਠ ਦੀ, ਵਜਨ ਵਾਲੀ। ਦੁੱਧ ਬਹੁਤ ਚੰਗਾ ਪਹਿਲੇ ਸੂਏ ਉਹਨੇ ਕੱਢਿਆ ਤੇ ਇਹ ਵੀ ਮਿੱਤਰੋ ਪਹਿਲੇ ਸੂਏ ਬਹੁਤ ਚੰਗਾ ਕੱਢੂਗੀ। ਤੇ ਬਾਈ ਦੇ ਘਰੋਂ ਆਪਾਂ ਪਹਿਲਾਂ ਵੀ ਦੋ ਕੁ ਵੀਡੀਓ ਪਾ ਚੁੱਕੇ ਹਾਂ। ਬਾਈ ਦਾ ਕੰਮ ਹੈ ਦੁੱਧ ਦਾ ਤੇ ਪਸ਼ੂ ਮਿੱਤਰੋ ਬਾਈ ਕੋਲੇ ਬਹੁਤ ਚੰਗੇ ਚੰਗੇ ਦੁੱਧ ਵਾਲੇ ਪਸ਼ੂ ਬਾਈ ਕਹਿੰਦਾ ਵੀ ਰਹੇ ਨੇ। ਪੂਰੀ ਜਿਹੜੀ ਗੱਲਬਾਤ ਕਰਦੇ ਆ ਵੀ ਇਹ ਕਦੋਂ ਕੁ ਸੂਈ ਹੈ ਤੇ ਥਣ ਲੇਵੇ ਦੀ ਮਿੱਤਰੋ ਸੋਹਣੀ ਆ, ਚੰਗਾ ਮੋਟਾ ਥਣ ਹੈ। ਤੇ ਤੋਰੋ ਜੀ ਮਾੜਾ ਇੱਕ ਵਾਰੀ ਤੋਰ ਕੇ ਦਿਖਾ ਦਿਓ। ਤੇ ਜੇਰ ਬਾਰੇ ਪੁੱਛਦੇ ਆ, ਜੇਰ ਮੇਰਾ ਹਿਸਾਬ ਨਾਲ ਹਜੇ ਪੈਣ ਵਾਲੀ ਹੈ, ਪੈ ਜੂ ਘੰਟੇ ਦੋ ਘੰਟੇ ਤਾਈਂ। ਤੇ ਕਰਦੇ ਆ ਬਾਈ ਦੇ ਨਾਲ ਗੱਲਬਾਤ, ਪੂਰੀ ਜਾਣਕਾਰੀ ਤੁਹਾਡੇ ਨਾਲ ਕਰਾਂਗੇ ਸਾਂਝੀ। ਮੋੜ ਲਿਓ ਜੀ। ਮੀਣੀ ਝੋਟੀ ਆ, ਕੱਦ ਕਾਠ ਮਿੱਤਰੋ ਸੋਹਣਾ, ਪਰ ਸਿਹਤ ਪੱਖੋਂ ਥੋੜੀ ਜਿਹੀ ਫਿੱਕੀ ਹੈ। ਹਾਂਜੀ ਬਾਈ ਮੰਗੇ, ਕੀ ਹਾਲ ਚਾਲ ਹੈ?
ਬਹੁਤ ਵਧੀਆ ਸਰ।
ਠੀਕ ਹੈ। ਇਹ ਜਿਹੜੀ ਆਪਾਂ ਝੋਟੀ ਦੀ ਗੱਲ ਕਰਦੇ ਹਾਂ ਹਨਾ, ਇਹ ਹੁਣ ਪਹਿਲਾ ਸੂਆ ਸੂਈ ਆ?
ਹਾਂਜੀ, ਇਹ ਪਹਿਲਾ ਸੂਆ ਸੂਈ ਹੈ ਜੀ।
ਮੂੰਹੋਂ ਕਿਵੇਂ ਆ ਜੀ?
ਮੂੰਹੋਂ ਛੇ ਦੰਦ ਆ ਜੀ ਇਹ।
ਵੱਡੀ ਹੋ ਕੇ ਬਣੀ ਆ।
ਹਾਂ, ਵੱਡੀ ਹੋ ਕੇ ਬਣੀ ਹੈ ਜੀ।
ਠੀਕ ਹੈ। ਤੇ ਦੁੱਧ ਕਿੰਨਾ ਕੱਢ ਸਕਦੀ ਆ ਪਹਿਲੇ ਸੂਏ, ਜਿਵੇਂ ਮੰਨ ਲਾ ਤੁਹਾਡੇ ਕੋਲ ਚੰਗੇ ਦੁੱਧ ਵਾਲੇ ਪਸ਼ੂ?
ਦੁੱਧ ਪੰਦਰਾਂ ਕੱਢ ਸਕਦੀ ਹੈ ਜੀ, ਮਾਂ ਦਾ ਬਾਈ ਲੀਟਰ ਦਾ ਰਿਕਾਰਡ ਸੀਗਾ ਜੀ।
ਹਾਂਜੀ।
ਤੇ ਦੁੱਧ ਪੰਦਰਾਂ ਕੱਢ ਸਕਦੀ ਹੈ ਜੀ।
ਮੰਨ ਲਾ ਵੀ ਬਾਈ ਮਾਂ ਦਾ ਬਾਈ ਲੀਟਰ ਸੀ।
ਹਾਂ ਹਾਂ।
ਇਹ ਆਪ ਕਿਹੜੇ ਟੀਕੇ ਦੀ ਕੁਛ ਪਤਾ ਹੈ?
ਨਹੀਂ, ਇਹ ਨਹੀਂ ਪਤਾ ਜੀ, ਇਹ ਆਈ ਸੀ ਜੀ ਸਾਡੇ ਕੋਲ ਇਹਦੀ ਮਾਂ, ਤੇ ਉਹਦਾ ਨਹੀਂ ਪਤਾ ਜੀ ਸਾਨੂੰ।
ਠੀਕ ਹੈ। ਠੀਕ ਹੈ, ਮੰਨ ਲਾ ਵੀ ਨਾਲ ਆਈ ਸੀ ਮੱਝ ਦੇ।
ਹਾਂ, ਮੱਝ ਦੇ ਨਾਲ ਆਈ ਸੀ ਜੀ। ਅਸੀਂ ਬਾਈ ਲੀਟਰ ਦੁੱਧ ਕੱਢਿਆ ਜੀ ਮਾਂ ਦਾ, ਉਹ ਚੰਗਾ ਸੀ ਰਿਕਾਰਡ। ਇਹ ਹਰਿਆਣੇ ਚੋਂ ਲਈ ਹੈ ਜੀ ਇਹ, ਸਾਡੇ ਕੋਲੇ ਨਹੀਂ ਹਰਿਆਣੇ ਦੀ ਬ- ਬਣੀ ਜੀ ਇਹ, ਤੇ ਆਈ ਹੈ ਪਿੱਛੋਂ ਹਰਿਆਣੇ ਚੋਂ ਜੀ।
ਠੀਕ ਹੈ। ਠੀਕ ਹੈ। ਓਕੇ। ਤੇ ਜੇਰ ਹਜੇ ਪੈਣੀ ਆ ਹਨਾ?
ਹਾਂਜੀ ਹਾਂਜੀ।
ਕਦੋਂ ਕਦੀ ਸੂਈ ਵੀ ਆ?
ਇਹ ਦੋ ਘੰਟੇ ਹੀ ਹੋਈ ਹੈ ਜੀ ਬਸ।
ਦੋ ਘੰਟੇ। ਤੇ ਕੀ ਮੁੱਲ ਕਰਤਾ ਜੀ ਇਹਦਾ ਆਪਾਂ?
ਮੁੱਲ ਇੱਕ ਪੰਤਾਲੀ ਕਰਤਾ ਜੀ।
ਇੱਕ ਪੰਤਾਲੀ, ਮਾਣ ਤਾਣ ਹੋ ਜੂ?
ਹਾਂ ਹਾਂਜੀ, ਮਾਨਤਾਨ ਕਰਦੇ ਜੀ।
ਠੀਕ ਹੈ। ਇਹਨੂੰ ਇੱਕ ਵਾਰੀ ਤੋਰ ਕੇ ਦਿਖਾ ਦਿਓ। ਬੱਚਾ ਕੀ ਆ ਮਗਰ?
ਬੱਚਾ ਇਹਦੇ ਕੱਟਾ ਗਿਆ ਜੀ ਮਗਰ, ਉਹ ਗੋਪੀ ਵੱਲ ਦਾ ਜੀ।
ਕਿਹੜੇ ਟੀਕੇ ਦਾ ਜੀ ਉਹ? ਗੋਪੀ ਬੰਦਾ। ਠੀਕ ਹੈ। ਸੋ ਮਿੱਤਰੋ ਠੰਡੀ ਸੀਲ ਫੁੱਲ ਆ, ਤੁਸੀਂ ਦੇਖ ਸਕਦੇ ਹੋ, ਕੋਈ ਰੱਸਾ ਨਹੀਂ ਪਾਇਆ।
ਨਹੀਂ, ਪਹਿਲਾਂ ਹੱਥ ਨਹੀਂ ਲਾਉਣ ਦਿੰਦਾ ਜੀ। ਆਹ ਦੇਖੋ ਜੀ, ਆਰਾਮ ਨਾਲ ਹੀ ਹੱਥ ਲਾਈ ਚੱਲੋ ਜੀ।
ਹਾਂਜੀ, ਕੋਈ ਰੱਸਾ ਨਹੀਂ ਪਾਇਆ, ਕੋਈ ਸੰਗਲ ਨਹੀਂ ਪਾਇਆ, ਤੁਸੀਂ ਦੇਖ ਸਕਦੇ ਹੋ।
ਪਹਿਲਾਂ ਨਾ ਜੀ ਕੋਈ ਉਹ ਨਹੀਂ ਗਈ, ਦੇਖੋ ਜੀ।
ਨਾਲੇ ਬੱਚੇ ਤੋਂ ਮਿੱਤਰੋ ਦੂਰ ਖੜੀ ਹੈ ਤੇ ਫੇਰ ਵੀ ਕੋਈ ਦਿੱਕਤ ਨਹੀਂ ਆ ਰਹੀ।
ਹਾਂ, ਬੱਚੇ ਤੋਂ ਦੂਰ ਖੜੀ ਹੈ ਜੀ। ਹਾਂ, ਕੋਈ ਉਹ ਨਹੀਂ ਹੈ ਜੀ, ਠੰਡੀ ਚੀਜ਼ ਹੈ ਜੀ।
ਹਾਂ, ਤੇ ਬੱਚਾ ਵੀ ਦਿਖਾ ਦਿੰਦੇ ਆ।
ਆ ਜਾ ਓਏ ਜਾ।
ਗੋਪੀ ਸਾਹਣ ਦਾ ਮਿੱਤਰੋ ਬਾਈ ਕਹਿੰਦਾ ਵੀ ਸਿਮਣ ਲੱਗਿਆ ਬੱਚਾ ਕੱਟਾ ਮਗਰ। ਤੇ ਤਸੱਲੀ ਮਿੱਤਰੋ ਤੁਸੀਂ ਖੁਦ ਕਰਨੀ ਆ। ਵੈਸੇ ਚੰਗੀਆਂ ਝੋਟੀਆਂ ਦੇ ਵਿੱਚੋਂ ਆਉਂਦੀ ਹੈ। ਬਾਈ ਦਾ ਜਿਹੜਾ ਘਰ ਥੋੜ੍ਹਾ ਜਿਹਾ ਭੀੜਾ, ਤਾਂ ਕਰਕੇ ਕਮਰੇ ਦੇ ਵਿੱਚ ਆਹ ਬੱਚਾ ਤੇ ਕੱਟਾ ਮਿੱਤਰੋ ਗੋਪੀ ਸਾਹਣ ਦਾ। ਤੇ ਇੱਕ ਆਪਾਂ ਤੁਹਾਨੂੰ ਇਹ ਤੋਂ ਬਾਅਦ ਦਿਖਾਉਣੇ ਆ ਦੂਜੇ ਸੂਏ ਝੋਟੀ, ਉਹ ਵੀ ਮਿੱਤਰੋ ਬਾਈ ਕਹਿੰਦਾ ਵੀ ਪਹਿਲੇ ਸੂਏ ਦਾ ਜਿਹੜਾ ਬਹੁਤ ਚੰਗਾ ਦੁੱਧ ਕੱਢਿਆ ਵਾ। ਤੇ ਦੂਜੇ ਨਾਲ ਤੇ ਮਿੱਤਰੋ ਬਹੁਤ ਹੀ ਕੁੰਡੀ ਝੋਟੀ, ਚੰਗੇ ਦੇ ਨਾਲ ਹੀ, ਥੋੜ੍ਹੀ ਜਿਹੀ ਇਹ ਕੈਮਰੇ ਤੋਂ ਜ਼ਰੂਰ ਡਰਦੀ ਆ।
ਥਣਲੇ ਵੀ ਦੀ ਪੂਰੀ ਸਾਫ਼ ਹੈ ਤੇ ਪੂਰੀ ਡਿਟੇਲ ਆਪਾਂ ਇਹਦੀ ਵੀ ਲੈਂਦੇ ਆ। ਇਹਦਾ ਪਹਿਲਾ ਸੂਆ, ਇਹ ਆਪ ਕਿਹੜੇ ਸਾਣ ਦੀ ਹੈ ਜੀ ਪਹਿਲਾਂ?
ਇਹ ਨਵਾਬ ਬੁੱਲ ਦੀ ਹੈ ਜੀ।
ਨਵਾਬ ਦੀ ਹੈ।
ਹਾਂਜੀ ਹਾਂਜੀ।
ਤੇ ਪਹਿਲੇ ਸੂਏ ਦਾ ਕਿੰਨਾ ਰਿਹਾ?
ਇਹ ਹਰਿਆਣੇ ਚੋਂ ਲਿਆਂਦੀ ਹੈ ਜੀ, ਅਸੀਂ ਬਾਰਾਂ ਲੀਟਰ ਤੇ ਲਿਆਂਦੀ ਹੈ, ਦੋ ਮਹੀਨੇ ਦੀ ਗੱਭਣ ਸੀ, ਪੰਦਰਾਂ ਲੀਟਰ ਦਾ ਇਹਦਾ ਰਿਕਾਰਡ ਸੀ ਜੀ ਪਹਿਲੇ ਸੂਏ ਦੀ।
ਠੀਕ ਹੈ, ਲਿਆਂਦੀ ਵੀ ਆ ਤੁਹਾਡੇ ਕੋਲੇ।
ਪੰਦਰਾਂ ਲੀਟਰ ਤੋਂ ਉੱਤੇ ਦੁੱਧ ਪਾਇਆ। ਹਾਂਜੀ ਹਾਂਜੀ ਹਾਂਜੀ, ਅਸੀਂ ਗੱਭਣ ਲਈ।
ਮੰਨ ਲਾ ਦੋ ਮਹੀਨਿਆਂ ਦੀ ਗੱਭਣ ਸੀ ਉਸ ਟਾਈਮ ਤੇ ਬਾਰਾਂ ਲੀਟਰ ਦਾ।
ਹਾਂਜੀ ਹਾਂਜੀ, ਬਾਰਾਂ ਦੁੱਧ ਸੀਗਾ ਜੀ ਤਿਆਰੀ ਦਾ।
ਠੀਕ ਹੈ, ਇਹ ਮਾਲਕਾਂ ਨੇ ਨਵਾਬ ਦਾ ਦੱਸਿਆ।
ਹਾਂ, ਮਾਲਕਾਂ ਦਾ ਨਵਾਬ ਦਾ ਦੱਸਿਆ ਜੀ, ਤੇ ਅੱਗੇ ਸ਼ੇਰੂ ਦਾ ਲੱਗਿਆ ਜੀ।
ਤੇ ਇਹਦੇ ਗਾਹਾਂ ਕਿਹੜਾ? ਸ਼ੇਰੂ ਦਾ।
ਹਾਂ।
ਇਹਨੂੰ ਵੀ ਤੋਰਿਓ ਜੀ। ਪਹਿਲੇ ਸੂਏ ਦਾ ਬਾਈ ਕਹਿੰਦਾ ਵੀ ਦੁੱਧ ਅਸੀਂ ਤੋਕੜ ਲੈ ਕੇ ਆਏ ਸੀ ਹਰਿਆਣੇ ਦੇ ਵਿੱਚੋਂ, ਦੋ ਮਹੀਨਿਆਂ ਦੀ ਗੱਭਣ, ਤੋਕੜ ਗੱਭਣ, ਤੇ ਬਾਰਾਂ ਲੀਟਰ ਉਸ ਵੇਲੇ ਬਾਈ ਕਹਿੰਦਾ ਵੀ ਦੁੱਧ ਸੀ। ਸੋ ਵਜਣ ਬਹੁਤ ਫੁੱਲ ਹੈ, ਚੰਗੀ ਸਮੀ ਵੀ ਹੈ, ਕੁੰਡੀ ਮਿੱਤਰੋ ਇਹ ਝੋਟੀ ਹੈ। ਤੇ ਬਾਈ ਕਹਿੰਦਾ ਵੀ ਨਵਾਬ ਬੁੱਲਦੀ ਹੈ। ਕੋਈ ਥੋੜ੍ਹਾ ਜਿਹਾ ਕੈਮਰੇ ਤੋਂ ਕੈਮਰੇ ਤੋਂ ਡਰਦੀ ਜ਼ਰੂਰ ਆ ਹਨਾ।
ਉਹ ਖੜ ਜਾ ਨਾਲ।
ਦਿਨ ਲੈ ਜੂ ਪੰਜ ਚਾਰ?
ਹਾਂ, ਚਾਰ ਲੈਂਦੀ ਹੈ ਜੀ, ਪੂਰਾ ਬਣਾ ਦੂਗੀ ਜੀ।
ਹਾਂਜੀ, ਹਫ਼ਤਾ ਲੈਂਦੀ। ਓਕੇ। ਤੇ ਕਿੰਨੇ ਕੁ ਲੀਟਰ ਵਾਲੇ ਦੁੱਧ ਵਾਲੇ ਪਸ਼ੂ ਚੱਲ ਰਹੇ ਆ ਹੁਣ ਤੁਹਾਡੇ ਕੋਲੇ? ਜਿਵੇਂ ਮੰਨ ਲਾ ਕਿਹੜੀ ਦੀ ਵੀਡੀਓ ਪਾਈ ਸੀ ਆਪਾਂ?
ਵੀਹ ਲੀਟਰ ਵਾਲੇ ਚੱਲ ਰਹੇ ਆ ਜੀ, ਵੀਹ ਲੀਟਰ ਤੋਂ ਵੀਹ ਲੀਟਰ ਵਾਲੇ।
ਨਹੀਂ, ਇੱਕ ਹੋਰ ਆਪਾਂ ਪਹਿਲਾਂ ਕਿਹੜੀ ਦੀ ਪਾਈ, ਇਹਨੇ ਕਿੰਨਾ ਕੱਢਿਆ?
ਆਹ ਪਾਈ ਦੀ ਆ ਖੜੀ ਹੈ ਜੀ, ਇਹਨੇ ਵੀ ਕੱਢਿਆ ਜੀ।
ਠੀਕ ਹੈ ਮਿੱਤਰੋ, ਇਹ ਵਿਕਣ ਕੰਨੋਂ ਰਹਿ ਗਈ ਸੀ ਥੋੜਾ ਜਿਹਾ ਰੇਟ ਕਰਕੇ, ਤੇ ਬਾਈ ਕਹਿੰਦਾ ਵੀ ਵੀਹ ਲੀਟਰ ਇਹਨੇ ਚਵਾਇਆ ਦੁੱਧ।
ਸਾਰੇ ਦੀ ਸਾਈ ਵੀ ਲੱਗ ਗਈ ਸੀ ਦੋ, ਪਰ ਪੈਸੇ ਉਧਾਰ ਕਰਦੇ ਸੀਗੇ ਜੀ।
ਹਾਂਜੀ, ਦੋ, ਠੀਕ ਹੈ, ਦੋ ਲੱਖ ਦੀ ਮੰਨ ਲਾ ਵੀ ਸਾਈ ਹੋ ਗਈ ਸੀ।
ਹਾਂ ਹਾਂ, ਦੋ ਲੱਖ ਦੀ ਸਾਈ ਹੋ ਗਈ ਸੀ ਇਹਦੀ ਜੀ।
ਠੀਕ ਹੈ,
ਪੈਸੇ ਪੰਜ ਹਜ਼ਾਰ ਰੁਪਇਆ ਪਾ ਵੀ ਦਿੱਤਾ ਸੀ, ਉਹ ਸਾਡੇ ਹੀ ਰਹਿ ਗਏ ਜੀ ਦੋ ਹਜ਼ਾਰ, ਉਹਦੇ ਚੋਂ ਤਿੰਨ ਹਜ਼ਾਰ ਅਸੀਂ ਵਾਪਸ ਕਰਤਾ ਜੀ।
ਠੀਕ ਹੈ, ਮੰਨ ਲਾ ਵੀ ਸਾਈ ਤੁਹਾਡੇ ਕੋਲ ਹੀ ਰਹਿ ਗਈ ਸੀ।
ਹਾਂ ਹਾਂ, ਉਹਨਾਂ ਨੇ ਲਈ।
ਹੁਣ ਇਹਦਾ ਰੇਟ ਕੀ ਕਰਿਆ ਝੋਟੀ ਦਾ ਆਪਾਂ?
ਇਹਦਾ ਦੋ ਦਸ ਕਰਿਆ ਜੀ,
ਠੀਕ ਹੈ, ਤੇ ਮਾਣ ਤਾਣ ਹੋ ਜੂ।
ਮਾਨ ਤਾਨ ਕਰਦੇ।
ਤੇ ਫੋਨ ਨੰਬਰ ਜੀ ਆਪਣਾ?
ਅਠਾਨਵੇਂ ਅੱਠ ਸੌ ਪਚਾਸੀ ਅਠਾਰਾਂ ਅੱਠ ਸੌ ਅਠਾਰਾਂ ਅੱਠ ਸੌ ਬਾਰਾਂ।
ਅਠਾਨਵੇਂ ਅੱਠ ਪਚਾਸੀ ਅਠਾਰਾਂ ਅੱਠ ਸੌ ਬਾਰਾਂ।
ਹਾਂਜੀ,
ਸੋ ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ, ਪਿੰਡ ਹੈਗਾ ਦਿਉਣ ਨੇੜੇ, ਬਠਿੰਡੇ ਤੋਂ ਕਿੰਨੇ ਕਿਲੋਮੀਟਰ ਹੋਵੇ?
ਚੌਦਾਂ ਕਿਲੋਮੀਟਰ ਜੀ।
ਚੌਦਾਂ ਕਿਲੋਮੀਟਰ। ਨੇੜੇ ਕਿਹੜੇ ਕਿਹੜੇ ਪਿੰਡ ਹੈ?
ਆਪਣੇ ਨੇੜੇ ਹੈਗੇ ਆ ਜੀ ਬੁਰਜ ਮਹਿਮਾ, ਮਹਿਮਾ ਭਗਵਾਨਾ, ਮਹਿਮਾ ਸਵਾਈ ਜੀ, ਸੇਵਗਾ ਜੀ।
ਹਾਂਜੀ, ਠੀਕ ਹੈ, ਤੇ ਸਿਵਗਾ ਹਨਾ। ਸੋ ਸਾਰੇ ਵੀਰਾਂ ਮਿੱਤਰੋ ਧੰਨਵਾਦ।